ਪਾਇਲ 'ਚ ਰਾਤ 1:30 ਵਜੇ ਦੇ ਕਰੀਬ ਕਬਾੜ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ। 9 ਘੰਟੇ ਦੀ ਸਖਤ ਮਿਹਨਤ ਬਾਅਦ ਸਵੇਰ ਤੱਕ ਅੱਗ ਤੇ
ਲੱਗੀ ਹੈ ਜੀ। ਤੇ ਪਹਿਲਾਂ ਉਹਨਾਂ ਨੇ ਆਪ ਟਰਾਈ ਕੀਤੀ, ਪਰ ਉਹਨਾਂ ਤੋਂ ਕਾਬੂ ਨਹੀਂ ਆਈ। ਫਿਰ ਉਹਨਾਂ ਨੇ ਸਾਨੂੰ ਫਾਇਰ ਬ੍ਰਿਗੇਡ ਤੇ ਫੋਨ
ਤੁਸੀਂ ਇਹ ਵੀ ਦੱਸਣ ਦੇ ਧਿਆਨ 'ਚ ਲਿਆਂਦੀ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਇਸ ਬਾਰੇ ਵੀ।
ਅੱਠ ਉਹ ਮੌਕੇ ਤੇ ਹਾਜ਼ਰ ਨਹੀਂ ਸੀ।
ਉਸ ਤੋਂ ਮੈਂ ਲਿਖਤੀ ਸਪਸ਼ਟੀਕਰਨ ਲਵਾਂਗਾ ਵੀ ਉਹਦੇ ਕੀ ਹੈ, ਜੋ ਵੀ ਹੈ, ਮੈਂ ਉਹ ਤੋਂ ਲਿਖ ਕੇ ਹੀ ਜਵਾਬ ਕਰੂੰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਾਇਲ 'ਚ ਰਾਤ 1:30 ਵਜੇ ਦੇ ਕਰੀਬ ਕਬਾੜ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ। 9 ਘੰਟੇ ਦੀ ਸਖਤ ਮਿਹਨਤ ਬਾਅਦ ਸਵੇਰ ਤੱਕ ਅੱਗ ਤੇ ਕਾਬੂ ਪਾਇਆ ਜਾ ਸਕਿਆ। ਖੰਨਾ ਅਤੇ ਦੋਰਾਹਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ। ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਪਹੁੰਚ ਕੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ। ਮੁੱਖ ਅਫਸਰ ਬ੍ਰਿਗੇਡ ਦੇ ਮੌਕੇ ਤੇ ਨਹੀਂ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਕਿ ਅਕਸਰ ਅਜਿਹੀਆਂ ਘਟਨਾਵਾਂ ਤੇ ਮੌਕੇ ਤੇ ਬਹੁਤ ਹੀ ਘੱਟ ਨਜ਼ਰ ਆਉਂਦੇ ਹਨ ਫਾਇਰ ਅਫਸਰ। ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਦਾ ਕਹਿਣਾ ਕਿ ਇਸ ਦਾ ਲਿਖਤੀ ਜਵਾਬ ਉਹ ਫਾਇਰ ਅਫਸਰ ਤੋਂ ਲੈਣਗੇ। ਦੱਸ ਦਈਏ ਕਿ ਖੰਨਾ ਦੇ ਨਜ਼ਦੀਕੀ ਪਾਇਲ 'ਚ ਰਾਤ 1:30 ਵਜੇ ਦੇ ਕਰੀਬ ਕਬਾੜ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ ਤੇ 9 ਘੰਟੇ ਦੀ ਸਖਤ ਮਿਹਨਤ ਨਾਲ ਸਵੇਰ ਤੱਕ ਅੱਗ ਤੇ ਕਾਬੂ ਪਾਇਆ ਜਾ ਸਕਿਆ। ਲੋਕਾਂ ਨੇ ਅੱਗ ਤੇ ਕਾਬੂ ਪਾਉਣ ਲਈ ਆਪ ਬਹੁਤ ਕੋਸ਼ਿਸ਼ ਕੀਤੀ, ਪਰੰਤੂ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ। ਇਸ ਤੇ ਖੰਨਾ ਤੇ ਦੋਰਾਹਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ। ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਪਹੁੰਚ ਕੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ, ਪਰੰਤੂ ਲੋਕਾਂ ਵੱਲੋਂ ਸਵਾਲ ਕਰਨ ਤੇ ਮੁੱਖ ਫਾਇਰ ਅਫਸਰ, ਜਿਨ੍ਹਾਂ ਦੀ ਡਿਊਟੀ ਰਾਤ ਦੇ 12 ਵਜੇ ਤੋਂ ਸਵੇਰੇ 8 ਵਜੇ ਤੱਕ ਸੀ, ਉਹ ਕਿੱਥੇ ਹਨ? ਤਾਂ ਫਾਇਰ ਕਰਮਚਾਰੀਆਂ ਦਾ ਕਹਿਣਾ ਕਿ ਉਹਨਾਂ ਨੂੰ ਨਹੀਂ ਪਤਾ। ਇਸ ਸੰਬੰਧੀ ਖੰਨਾ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਇਸ ਦਾ ਲਿਖਤੀ ਜਵਾਬ ਉਹ ਫਾਇਰ ਅਫਸਰ ਖੰਨਾ ਤੋਂ ਲੈਣਗੇ। ਮੁੱਖ ਅਫਸਰ ਮੌਕੇ ਤੇ ਨਹੀਂ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਕਿ ਅਕਸਰ ਅਜਿਹੀਆਂ ਘਟਨਾਵਾਂ ਤੇ ਮੌਕੇ ਤੇ ਬਹੁਤ ਹੀ ਘੱਟ ਨਜ਼ਰ ਆਉਂਦੇ ਹਨ ਫਾਇਰ ਅਫਸਰ।
ਜਿਹੜੀ ਇਹ ਅੱਗ ਲੱਗੀ ਹੈ, ਇਹ ਕੀ ਘਟਨਾ ਹੋਈ ਹੈ, ਕਿੱਦਾਂ ਅੱਗ ਲੱਗੀ?
ਇਹ ਸਰ ਸਵੇਰੇ 1:30 ਵਜੇ ਦੇ ਕਰੀਬ ਤੇ ਅੱਗ ਲੱਗੀ ਹੈ ਜੀ। ਤੇ ਪਹਿਲਾਂ ਉਹਨਾਂ ਨੇ ਆਪ ਟਰਾਈ ਕੀਤੀ, ਪਰ ਉਹਨਾਂ ਤੋਂ ਕਾਬੂ ਨਹੀਂ ਆਈ। ਫਿਰ ਉਹਨਾਂ ਨੇ ਸਾਨੂੰ ਫਾਇਰ ਬ੍ਰਿਗੇਡ ਤੇ ਫੋਨ ਕੀਤਾ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਟਾਫ ਸਮੇਤ ਪਾਇਲ ਤੇ ਅੱਗ ਤੇ ਪਹੁੰਚ ਗਏ। ਇਹ ਅੱਗ ਜੀ ਤੁਹਾਡੇ ਸੰਜੀਵ ਕੁਮਾਰ ਪੁੱਤਰ ਖਰੈਤੀ ਲਾਲ, ਉਹਨਾਂ ਦੇ ਪਾਇਲ ਦੁਕਾਨ ਸੀ ਜੀ ਉਹਨਾਂ ਦੀ ਆਪਣੇ ਕਬਾੜ ਦੀ, ਤੇ ਉਹਦੇ ਵਿੱਚ ਅੱਗ ਲੱਗੀ ਹੋਈ ਸੀ ਤੇ ਉਹਨਾਂ ਨੇ ਗੱਡੀਆਂ ਦੋ ਉਹਨਾਂ ਦੀਆਂ ਭਰ ਗਈਆਂ ਸੀ ਤੇ ਇੱਕ ਉਹਨਾਂ ਨੇ ਸਵੇਰੇ ਭਰ ਕੇ ਭੇਜਣੀ ਸੀ ਤੇ ਪਰ ਬਹੁਤ ਜਾਨੀ ਮਾਲੀ ਨੁਕਸਾਨ ਦਾ ਬਚਤ ਰਹਿ ਗਈ। ਮੁਸ਼ੱਕਤ ਬਹੁਤ ਕੀਤੀ ਪਰ ਬਚਤ ਰਹਿ ਗਈ ਫਿਰ ਵੀ।
ਅੱਗ ਲੱਗਣ ਦਾ ਕਾਰਨ ਕੀ ਹੋਇਆ?
ਅੱਗ ਲੱਗਣ ਦਾ ਕਾਰਨ ਸਰ ਹਜੇ ਤੱਕ ਤਾਂ ਕੋਈ ਮਾਲਕਾਂ ਨੇ ਜਾਂ ਕੋਈ ਉਹ ਨਹੀਂ ਦੱਸਿਆ ਜੀ, ਉਹ ਵੈਰੀਫਾਈ ਕਰ ਰਹੇ ਨੇ ਜੀ, ਇਹ ਅੱਗ ਬਾਰੇ ਉਹੀ ਦੱਸਣਗੇ ਜੀ।
ਤੇ ਕਿੰਨੀਆਂ ਗੱਡੀਆਂ ਲੱਗੀਆਂ, ਕਿੰਨੇ ਘੰਟੇ ਲੱਗੇ ਅੱਗ ਤੇ ਕਾਬੂ ਪਾਉਣ ਨੂੰ?
ਸਰ, ਅੱਗ ਤੇ ਦੇਖ ਲਓ, 1:30 ਵਜੇ ਤੋਂ ਲੱਗੇ ਹੋਏ ਜੀ, 12, 10:30, 11, 11 ਵਜੇ ਦੇ ਕਰੀਬ ਦਾ ਟਾਈਮ ਲੱਗ ਗਿਆ। ਗੱਡੀਆਂ ਸਰ ਖੰਨੇ ਦੀਆਂ ਜੀ ਤਿੰਨ ਗੱਡੀਆਂ ਤੇ ਇੱਕ ਦੋਰਾਹੇ ਦੀ ਗੱਡੀ ਮੌਕੇ ਤੇ ਸੀਗੀ ਜੀ।
ਟੋਟਲ ਕਿੰਨੀਆਂ ਗੱਡੀਆਂ ਨਾਲ ਕਾਬੂ ਪਾਇਆ ਗਿਆ?
ਟੋਟਲ ਸਰ 8-9 ਗੱਡੀਆਂ ਲੱਗੀਆਂ ਜੀ।
ਜਿਵੇਂ ਦੇਖਿਆ ਗਿਆ ਉੱਥੇ ਨੇੜੇ ਵਸਨੀਕ ਸੀਗੇ, ਪਿੰਡ ਸੀ, ਆਬਾਦੀ ਸੀ, ਤਾਂ ਉਹਦਾ ਨੁਕਸਾਨ ਹੋ ਸਕਦਾ ਸੀ, ਤਾਂ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਸਰ, ਬਸ ਨਹੀਂ ਠੀਕ ਸੀਗਾ ਜੀ, ਪਰ ਐਡਾ ਕੋਈ ਰੱਦੀ ਦੀ ਅੱਗ ਸੀ ਜੀ ਕੋਈ, ਪਰ ਮੌਕੇ ਤੇ ਪਹੁੰਚਣ ਕਰਕੇ ਉੱਤੇ ਕਾਬੂ ਪਾ ਲਿਆ, ਤਾਂ ਕਰਕੇ ਸ਼ਹਿਰ ਦੀ ਬਚਤ ਰਹਿ ਗਈ। ਤੇ ਸਭ ਤੋਂ ਵੱਡੀ ਪ੍ਰੋਬਲਮ ਸਰ ਪਾਣੀ ਦੀ ਆਈ ਜੀ ਸਾਨੂੰ, ਉੱਥੇ ਪਾਣੀ ਭਰਨ ਲਈ ਸਾਨੂੰ ਹਾਈਡੈਂਟ ਨੇੜੇ ਕੋਈ ਨਹੀਂ ਸੀਗਾ ਜੀ।
ਜਿਵੇਂ ਉੱਥੇ ਲੋਕਾਂ ਦਾ ਰੋਸ ਜ਼ਾਹਰ ਕੀਤਾ ਗਿਆ ਹੈ ਤੇ ਜਿਹੜਾ ਮੌਕੇ ਤੇ ਡਿਊਟੀ ਅਫਸਰ ਸੀ ਉਹਦੀ 8 ਵਜੇ ਤੱਕ ਡਿਊਟੀ ਸੀ, ਪਰ ਉਹਦੀ ਝਲਕ ਦੇਖਣ ਨੂੰ ਵੀ ਨਹੀਂ ਮਿਲੀ।
ਸਰ, ਇਹ ਤਾਂ ਜੀ ਇਸ ਬਾਰੇ ਤਾਂ ਜੀ ਫਾਇਰ ਅਫਸਰ ਦੱਸਣਗੇ ਜੀ, ਪਰ ਸਾਡੇ ਨਾਲ ਮੌਕੇ ਤੇ ਕੋਈ ਨਹੀਂ ਸੀਗਾ ਜੀ।
ਅੱਜ ਪਾਇਲ ਏਰੀਏ 'ਚ ਅੱਗ ਲੱਗੀ ਸੀ ਜੀ।
ਜੀ।
ਬਹੁਤ ਰਾਤ ਦੀ ਅੱਗ ਲੱਗੀ ਹੈ, ਲੇਕਿਨ ਜਿਹੜਾ ਫਾਇਰ ਅਫਸਰ ਸੀਗਾ ਉਹ ਡਿਊਟੀ ਤੇ ਹੁੰਦੇ, 812 ਡਿਊਟੀ ਸੀ, ਲੇਕਿਨ ਉਹ ਫਾਇਰ ਅਫਸਰ ਨਹੀਂ ਸੀ ਉੱਥੇ ਮੌਕੇ ਤੇ।
ਰਾਤ ਦੀ ਅੱਗ ਲੱਗੀ ਹੋਈ ਹੈ।
ਨਹੀਂ ਅਫਸਰ ਸੀ?
ਨਹੀਂ ਜੀ।
ਫਿਰ ਗੱਡੀ ਨਹੀਂ ਗਈ?
ਗੱਡੀ
ਸਾਡੇ ਜਿਹੜਾ ਫਾਇਰ ਅਫਸਰ ਹੈ ਜੀ, ਉਹਦਾ ਇੰਚਾਰਜ ਫਾਇਰ ਅਫਸਰ ਹੀ ਹੁੰਦਾ ਵਾ।
ਹਾਂਜੀ।
ਕਿਉਂਕਿ ਮੈਂ ਬੀਇੰਗ ਹੈੱਡ, ਮੈਂ ਹੈੱਡ ਫਾਇਰ ਅਫਸਰ ਹਾਂ।
ਅੱਛਾ।
ਪਰ ਮੈਂ ਤਾਂ ਤੁਸੀਂ ਇਹ ਵੀ ਤੁਸੀਂ ਵੀ ਦੱਸਣ ਦੇ ਧਿਆਨ 'ਚ ਲਿਆਂਦੀ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਇਸ ਬਾਰੇ ਵੀ।
ਇਹ ਉਹ ਮੌਕੇ ਤੇ ਹਾਜ਼ਰ ਨਹੀਂ ਸੀ।
ਉਸ ਤੋਂ ਮੈਂ ਲਿਖਤੀ ਸਪਸ਼ਟੀਕਰਨ ਲਊਂਗਾ ਵੀ ਉਹਦੇ ਕੀ ਹੈ ਜੋ ਵੀ ਹੈ, ਮੈਂ ਉਹ ਤੋਂ ਲਿਖ ਕੇ ਹੀ ਜਵਾਬ ਕਰੂੰਗਾ ਵੀ ਕਿਹੜੀ ਪੋਜੀਸ਼ਨ ਦੇ ਵਿੱਚ ਸੀਗਾ ਉਹ।
ਠੀਕ ਹੈ ਜੀ।